ਹਾਂਜੀ।
ਸਰ, ਟੂ ਮੰਥ ਆਲਰੇਡੀ ਹੋ ਚੁੱਕੇ ਨੇ।
ਨਾ, ਤਾਂ ਹੀ ਤਾਂ ਮੈਂ ਕਹਿ ਰਿਹਾ, ਉਹ ਨਾ ਗਿਣੋ, ਸਟਾਰਟਿੰਗ ਫਰੋਮ ਨਾਓ ਤੇ ਤੁਹਾਡੇ ਪਲਸਤਰ ਮੈਚ ਲਾ ਰਿਹਾ। ਉੱਚਾ ਰੱਖਣਾ ਪੈਰਾਂ ਨੂੰ। ਐਸੇ ਤਰ੍ਹਾਂ ਜੋ ਬੈਠੇ ਹੋ, ਚੇਅਰ ਤੇ ਬੈਠੇ ਹੋ, ਲਗਾ ਲਓ ਸਾਹਮਣੇ ਸਟੂਲ ਰੱਖ ਕੇ, ਚੇਅਰ ਰੱਖ ਕੇ ਲੱਤ ਨੂੰ ਉੱਚਾ ਰੱਖ ਕੇ ਬੈਠਣਾ ਹੈਗਾ। ਖਾਓ ਪੀਓ ਵਧੀਆ, ਉਂਗਲਾਂ ਹਿਲਾਉਂਦੇ ਰਹੋ ਆਪਣੀਆਂ। ਥੋੜ੍ਹੀ ਬਹੁਤੀ ਖਾਰਿਸ਼ ਹੋਊਗੀ ਤਾਂ ਆਪਣੇ ਆਪ ਖਤਮ ਹੋ ਜੂ। ਵਿੱਚ ਕੋਈ ਪੈਨ ਜਾਂ ਸਕੇਲ ਨਹੀਂ ਮਾਰਨਾ ਖਾਰਿਸ਼ ਕਰਨ ਵਾਸਤੇ, ਨਹੀਂ ਤਾਂ ਅੰਦਰ ਜ਼ਖਮ ਹੋ ਜਾਣਗੇ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ ਪਤਾ ਤੁਹਾਨੂੰ। ਇੱਕੀ ਦਿਨਾਂ ਬਾਅਦ ਦੇਖਾਂਗੇ ਕਿਵੇਂ ਰਹਿੰਦੇ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਦਾ ਤੁਸੀਂ ਇਲਾਜ ਕਰ ਰਹੇ ਹੋ, ਕੀ ਹੋਇਆ ਇਹਨਾਂ ਨੂੰ? ਇਹਨਾਂ ਬਾਰੇ ਜਾਣਕਾਰੀ।
ਇਹਨਾਂ ਨੂੰ ਨਾ ਜੀ ਗਿੱਟੇ ਦੇ ਚੋਟ ਲੱਗੀ ਸੀ ਦੋ ਮਹੀਨੇ ਪਹਿਲਾਂ। ਗਿੱਟੇ ਦੇ ਕੋਲ ਆਪਾਂ ਕਹਿੰਦੇ ਹਾਂ ਮਾਸ ਕਹਿ ਦਿੰਦੇ ਹਾਂ, ਮਾਸ ਫਟਿਆ ਹੋਇਆ ਹੈਗਾ। ਉਹ ਲਿਗਾਮੈਂਟ ਹੁੰਦਾ, ਕੋਲੇਟਰਲ ਲਿਗਾਮੈਂਟ ਕਹਿੰਦੇ ਆ, ਕੋਲੇਟਰਲ ਲਿਗਾਮੈਂਟ ਇੰਜਰੀ ਹੈ। ਪਲੱਸ ਜਿਹੜਾ ਐਂਕਲ ਜੁਆਇੰਟ ਹੈ, ਐਂਕਲ ਜੁਆਇੰਟ ਦੇ ਵਿੱਚ ਸਵੈਲਿੰਗ ਹੈ, ਨਾਲ ਐਂਕਲ ਜੁਆਇੰਟ ਦੇ ਅਰਾਊਂਡ ਟਿਸ਼ੂ ਹੈ, ਟਿਸ਼ੂ ਦੇ ਵਿੱਚ ਸਵੈਲਿੰਗ ਹੈਗੀ ਹੈ। ਇਹਨਾਂ ਦੇ ਆਪਾਂ ਪੀਓਪੀ ਲਗਾਇਆ ਤਾਂ ਕਿ ਇਹਨੂੰ ਰੈਸਟ ਮਿਲ ਸਕੇ, ਜੁਆਇੰਟ ਨੂੰ ਰੈਸਟ ਮਿਲ ਸਕੇ, ਜਿਹੜਾ ਲਿਗਾਮੈਂਟ ਇੰਜਰਡ ਹੈ ਉਸ ਨੂੰ ਰੈਸਟ ਮਿਲ ਸਕੇ। ਰੈਸਟ ਮਿਲੇਗਾ ਜੁਆਇੰਟ ਨੂੰ ਤੇ ਲਿਗਾਮੈਂਟ ਨੂੰ, ਇੰਜਰੀ ਹੀਲ ਹੋ ਜਾਏਗੀ, ਪਲੱਸ ਜਿਹੜੀ ਸਵੈਲਿੰਗ ਆ ਉਹ ਘੱਟ ਜਾਏਗੀ ਪੇਸ਼ੈਂਟ ਦੀ।
ਡਾਕਟਰ ਸਾਹਿਬ, ਆਮ ਹਾਲਾਤਾਂ ਵਿੱਚ ਜੇ ਬੰਦੇ ਨੂੰ ਕੋਈ ਪ੍ਰੋਬਲਮ ਆ ਜੇ ਤਾਂ ਇੱਕਦਮ ਬੰਦਾ ਘਬਰਾ ਜਾਂਦਾ ਵੀ ਪਤਾ ਨਹੀਂ ਕੀ ਹੋ ਗਿਆ, ਤਾਂ ਉਸ ਤਰ੍ਹਾਂ ਦੇ ਮਰੀਜ਼ਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਹੂੰ ਹੂੰ ਕੁਝ ਨਹੀਂ, ਡਰ ਦੀ ਚੀਜ਼ ਹੁੰਦੀ ਹੈਗੀ ਹੈ।
ਇੱਕ ਡਰ ਬਹੁਤ ਵੱਡੀ ਗੱਲ ਹੈ ਤੁਹਾਡੇ ਵਾਸਤੇ। ਦੇਖੋ, ਗੱਲ ਕੁਛ ਨਹੀਂ, ਤੁਹਾਡੇ ਵਾਸਤੇ ਨੋਰਮਲ ਗੱਲ ਹੁੰਦੀ ਹੈ।
ਇਹ ਇਹ ਚੀਜ਼ ਹੁੰਦੀ ਹੈ ਵੀ ਅਸੀਂ ਜਦੋਂ ਕਿਸੇ ਮਰੀਜ਼ ਨੂੰ ਦੇਖਦੇ ਹਾਂ, ਉਹਨੂੰ ਕਹਿੰਦੇ ਨਾ ਘਬਰਾ, ਪਰ ਜੇ ਇਹੀ ਸੱਟ ਮੇਰੀ ਕੁੜੀ ਦੇ, ਮੇਰੀ ਭੈਣ ਦੇ ਵੱਜੀ ਹੁੰਦੀ ਤਾਂ ਮੈਂ ਵੀ ਘਬਰਾਇਆ ਹੁੰਦਾ, ਤੇ ਉਹਨੂੰ ਕੋਈ ਨਹੀਂ ਰੋਕ ਸਕਦਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ ਨਾ?
ਘਬਰਾਹਟ ਮੱਲੋ ਮੱਲੀ ਹੋ ਜਾਂਦੀ।
ਉਸ ਟਾਈਮ ਸੂਝ-ਬੂਝ ਨਹੀਂ ਕੰਮ ਕਰਦੀ ਹੈਗੀ। ਬਸ ਉਹ ਐਂ ਹੁੰਦਾ ਵੀ ਜਿੱਥੇ ਤੁਹਾਡੇ ਸੱਟ ਵੱਜੀ ਹੈ, ਜਿੱਥੇ ਖੂਨ ਨਿਕਲ ਰਿਹਾ, ਤਾਂ ਉਸ ਖੂਨ ਨੂੰ ਪ੍ਰੈਸ਼ਰ ਨਾਲ ਬੰਦ ਕਰ ਦਿਓ। ਜਿਹੜੀ ਜਗ੍ਹਾ ਸੱਟ ਵੱਜੀ ਹੈ ਉਸ ਨੂੰ ਮਸਲਣ ਦੀ, ਉਸ ਨੂੰ ਜ਼ਿਆਦਾ ਹਿਲਾਉਣ ਦੀ ਕੋਸ਼ਿਸ਼ ਨਾ ਕਰੋ। ਆਰਾਮ ਨਾਲ ਉਸ ਚੀਜ਼ ਨੂੰ ਰੈਸਟ ਤੇ ਹੋਣ ਦਿਓ। ਜੇਕਰ ਥੋੜ੍ਹੀ ਬਹੁਤ ਸੱਟ ਹੋਊਗੀ, ਪੰਜ ਦਸ ਮਿੰਟਾਂ ਦੇ ਵਿੱਚ ਆਪਣੇ ਆਪ ਸਵੈਲਿੰਗ ਘੱਟ ਜੂਗੀ, ਪੇਨ ਖਤਮ ਹੋ ਜੂਗੀ। ਉਸ ਤੋਂ ਬਾਅਦ ਨੀਅਰ ਬਾਏ ਜਿਹੜਾ ਵੀ ਤੁਹਾਡੇ ਕੋਲ ਡਾਕਟਰ ਸਭ ਤੋਂ ਨੇੜੇ ਹੈਗਾ, ਇੱਕ ਵਾਰ ਉਹਨਾਂ ਨੂੰ ਦਿਖਾ ਲਓ ਤੇ ਉਹ 'ਤੇ ਵਿਸ਼ਵਾਸ ਕਰੋ। ਆਮ ਤੌਰ ਤੇ ਹੁੰਦਾ ਕਿ ਆਪਾਂ ਕਹਿੰਦੇ ਹਾਂ ਵੀ ਸਾਡੇ ਨੇੜੇ ਤਾਂ ਹੈ ਡਾਕਟਰ ਸੀ, ਪਰ ਸਾਨੂੰ ਵੀ ਚੰਗਾ ਨਹੀਂ ਲੱਗਦਾ, ਅਸੀਂ ਦੂਰ ਜਾ ਕੇ ਉਹਨੂੰ ਦਿਖਾਇਆ। ਪਰ ਉਹ ਜਿਹੜਾ ਟਾਈਮ ਸਪੈਨ ਹੈ ਜਿਹੜਾ ਤੁਸੀਂ ਦੂਰ ਜਾਣ ਤੇ ਖਰਾਬ ਕੀਤਾ, ਉਹ ਤੁਹਾਡੇ ਲਈ ਮਾੜਾ ਹੈਗਾ।
ਹੂੰ ਬਿਲਕੁਲ ਜੀ।
ਤੇ ਇਹ ਗੱਲ ਸੱਚੀ ਹੈ ਕਿ ਤੁਹਾਨੂੰ ਲੋਕਲ ਡਾਕਟਰ ਕਿਸੇ ਨੂੰ ਪਸੰਦ ਨਹੀਂ ਆਉਂਦਾ। ਪਿੰਡ ਵਾਲੇ ਬੰਦੇ ਨੂੰ ਪਿੰਡ ਵਾਲਾ ਡਾਕਟਰ ਵੀ ਪਸੰਦ ਹੁੰਦਾ, ਸ਼ਹਿਰ ਜਾਂਦਾ ਹੈ। ਛੋਟੇ ਸ਼ਹਿਰ ਵਾਲਾ ਵੱਡੇ ਸ਼ਹਿਰ ਜਾਂਦਾ, ਉਹ ਤੋਂ ਵੱਡੇ ਸ਼ਹਿਰ ਵਾਲਾ ਉਸ ਵੱਡੇ ਸ਼ਹਿਰ ਜਾਂਦਾ। ਪਰ ਆਪਦੇ ਜਿਹੜਾ ਤੁਹਾਡੇ ਕੋਲੇ ਬੈਠਾ, ਉਹ 'ਤੇ ਵਿਸ਼ਵਾਸ ਕਰਕੇ ਉਹ ਤੋਂ ਇੱਕ ਵਾਰ ਆਪਦਾ ਪ੍ਰੀਲਿਮਿਨਰੀ ਟ੍ਰੀਟਮੈਂਟ ਕਰਾ ਲਓ, ਤਾਂ ਕਿ ਤੁਹਾਡਾ ਜਿਹੜਾ ਕੋਈ ਖਤਰੇ ਵਾਲਾ ਟਾਈਮ ਆ ਉਹ ਨਿਕਲ ਜਾਵੇ। ਉਸ ਤੋਂ ਬਾਅਦ ਅੱਗੇ ਜਿਵੇਂ ਤੁਹਾਨੂੰ ਪਸੰਦ ਆਵੇ ਕਰਾ ਲਓ, ਪਰ ਇੱਕ ਵਾਰ ਪ੍ਰੀਲਿਮਿਨਰੀ ਟ੍ਰੀਟਮੈਂਟ ਨਾਲ ਦੀ ਨਾਲ ਸ਼ੁਰੂ ਕਰਾ ਲਓ।
ਤਾਂ ਜਿਸ ਤਰ੍ਹਾਂ ਡਾਕਟਰ ਸਾਹਿਬ ਆਮ ਕਹਾਵਤ ਹੈ ਵੀ ਰੱਬ ਤੋਂ ਬਾਅਦ ਡਾਕਟਰ ਨੂੰ ਹੀ ਰੱਬ ਮੰਨਿਆ ਜਾਂਦਾ ਹੈ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਹੂੰ
ਕਿਉਂਕਿ ਡਾਕਟਰ ਦੇ ਦਾ ਹੌਸਲਾ ਇੱਕ ਮਰੀਜ਼ ਦੀ ਜਾਨ ਪਹਿਲਾਂ ਹੀ ਪੈ ਜਾਂਦਾ ਬੰਦਾ, ਡਾਕਟਰ ਹੱਸ ਕੇ ਬੋਲ ਪਏ ਤਾਂ।
ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਨਹੀਂ, ਬਿਲਕੁਲ ਜੀ, ਇਹਦਾ
ਠੀਕ ਹੈ ਨਾ ਜੀ, ਇਹਦੇ ਵਿੱਚ ਦੋਨੇ ਚੀਜ਼ਾਂ ਨੇ ਜੀ। ਮਤਲਬ ਅਸੀਂ ਦੇਖੋ, ਮੈਂ ਖੁਦ ਡਾਕਟਰ ਹੈ ਹਨਾ, ਪਰ ਜੇ ਮੈਂ ਕਹੂੰ ਵੀ ਹਾਂ ਅਸੀਂ ਭਗਵਾਨ ਹੁੰਦੇ ਤਾਂ ਐਂ ਲੱਗੂ ਯਾਰ ਆਪਦੇ ਮੂੰਹ ਮੂੰਹ ਮੀਆਂ ਮਿੱਠੂ ਬਣੀ ਜਾਂਦੇ ਆ। ਕੋਈ ਵੀ ਪ੍ਰੋਫੈਸ਼ਨਲ ਬੰਦਾ ਹੈ, ਜਿਹੜਾ ਬੰਦਾ ਆਪਦਾ ਕੰਮ ਇਮਾਨਦਾਰੀ ਨਾਲ ਕਰਦਾ ਹੈ, ਕੋਈ ਵੀ ਪ੍ਰੋਫੈਸ਼ਨਲ ਹੁੰਦਾ, ਚਾਹੇ ਉਹ ਇੰਜੀਨੀਅਰ ਹੈ, ਚਾਹੇ ਸਫਾਈ ਕਰਮਚਾਰੀ ਹੈ, ਉਹ ਬੰਦਾ ਭਗਵਾਨ ਹੀ ਹੈ। ਆਪਾਂ ਇੱਕ ਸਫਾਈ ਕਰਮਚਾਰੀ ਨੂੰ ਨੌਕਰ ਕਹਿ ਕਹਿ ਦਿੰਦੇ ਆ, ਪਰ ਆਪਣੇ ਘਰ 'ਚ ਬਿਮਾਰੀਆਂ ਤੋਂ ਆਪਾਂ ਨੂੰ ਉਹੀ ਬਚਾਉਂਦਾ। ਜੇ ਉਹ ਸਫਾਈ ਨਾ ਕਰੂ ਦੋ ਦਿਨ, ਆਪਾਂ ਖੁਦ ਬਿਮਾਰ ਹੋ ਜਾਵਾਂਗੇ, ਬੱਚੇ ਬਿਮਾਰ ਹੋ ਜਾਣਗੇ। ਤਾਂ ਉਸ ਟਾਈਮ ਉਹ ਵੀ ਭਗਵਾਨ ਹੈ ਜੇ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਿਹਾ ਹੈ। ਇੱਕ ਇੰਜੀਨੀਅਰ ਹੈ, ਜੇਕਰ ਉਹ ਪੁਲ ਸਹੀ ਤਰੀਕੇ ਨਾਲ ਬਣਾਊਗਾ, ਇਮਾਨਦਾਰੀ ਨਾਲ ਬਣਾਊਗਾ, ਤਾਂ ਉਹ ਪੁਲ ਸੌ ਸਾਲ ਚੱਲੂਗਾ, ਉਸ ਤੋਂ ਕੋਈ ਐਕਸੀਡੈਂਟ ਨਹੀਂ ਹੋਊਗਾ। ਉਹਨੇ ਇੱਕ ਇਮਾਨਦਾਰੀ ਨਾਲ ਬਹੁਤ ਲੋਕਾਂ ਦੀ ਜਾਨ ਬਚਾ ਦੇਣੀ ਹੈ। ਤਾਂ ਸੱਚੀ ਗੱਲ ਇਹ ਹੈ, ਜਿਹੜਾ ਬੰਦਾ ਆਪਦਾ ਕੰਮ ਇਮਾਨਦਾਰੀ ਨਾਲ ਕਰਦਾ, ਸਹੀ ਤਰੀਕੇ ਨਾਲ ਕਰਦਾ, ਉਹ ਬੰਦਾ ਭਗਵਾਨ ਹੈ। ਠੀਕ ਹੈ ਨਾ ਜੀ? ਇਹ ਸਿਰਫ ਡਾਕਟਰ ਨਹੀਂ ਆਉਂਦੇ, ਹਰੇਕ ਬੰਦਾ ਇਸ ਕੈਟਾਗਰੀ ਦੇ ਵਿੱਚ ਆਉਂਦਾ ਹੈ।
ਠੀਕ ਹੈ।
ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਹੀ ਗੁਰਚੈਨ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ ਹਸਪਤਾਲ 'ਚ ਆਏ ਹੋ?
ਬਹੁਤ ਵਧੀਆ ਜੀ। ਅਸੀਂ ਕਾਫੀ ਡਾਕਟਰ ਸਾਹਿਬ ਘੁੰਮ ਕੇ ਇਹਨਾਂ ਕੋਲ ਆਏ ਹਾਂ। ਸਾਨੂੰ ਇਹਨਾਂ ਦਾ ਟਰੀਟਮੈਂਟ ਬਹੁਤ ਵਧੀਆ ਲੱਗਿਆ ਜੀ। ਜੋ ਇਹਨਾਂ ਨੇ ਗੱਲਾਂ ਸਮਝਾਈਆਂ ਸਾਨੂੰ ਪੂਰੀਆਂ ਸਮਝ 'ਚ ਆਈਆਂ ਜੀ। ਇਹਨਾਂ ਨੇ ਬਹੁਤ ਚੰਗੇ ਤਰੀਕੇ ਨਾਲ ਦੇਖਿਆ ਜੀ। ਬਾਕੀ ਪਹਿਲਾਂ ਵੀ ਮੈਂ ਤਾਂ ਇਹਨਾਂ ਕੋਲੇ ਮੇਰੀ ਲੱਤ ਦਾ ਆਪਰੇਸ਼ਨ ਹੋਇਆ ਜੀ। ਡਾਕਟਰ ਸਾਹਿਬ ਦਾ ਨੇਚਰ ਵੀ ਬਹੁਤ ਵਧੀਆ ਜੀ, ਉੱਦਾਂ ਵੀ ਸਹੂਲਤਾਂ ਵੀ ਪੂਰੀਆਂ ਜੀ ਹੋਸਪਿਟਲ ਦੇ ਵਿੱਚ।
ਕੀ ਪ੍ਰੋਬਲਮ ਕੀ ਹੈ?
ਇਹਨਾਂ ਦੇ ਜੀ ਸੱਟ ਲੱਗ ਗਈ ਸੀ ਗਿੱਟੇ 'ਤੇ ਅਤੇ ਇਹਦੇ ਐਮ ਆਰ ਆਈ ਵਗੈਰਾ ਕਰਵਾਈ ਹੈ ਜੀ। ਉਹਦੇ ਵਿੱਚ ਲਿਗਾਮੈਂਟ ਦਾ ਪ੍ਰੋਬਲਮ ਆਈ ਹੈ ਜੀ। ਹਾਂਜੀ, ਅਤੇ ਉਹ ਡਾਕਟਰ ਸਾਹਿਬ ਕਹਿੰਦੇ ਮੇਰੇ ਕੋਲ ਪੂਰਾ ਟਰੀਟਮੈਂਟ ਹੈਗਾ ਇਹ ਚੀਜ਼ ਦਾ ਜੀ।
ਹੋਰ ਤੁਸੀਂ ਹਸਪਤਾਲ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਟਾਈਮ ਦੀ ਟਾਈਮ ਡੀਲ ਦਿੰਦੇ ਆ ਜੀ। ਬਾਕੀ ਸਟਾਫ ਬਹੁਤ ਵਧੀਆ ਜੀ। ਡਾਕਟਰ ਸਾਹਿਬ ਵੀ ਬਹੁਤ ਕਾਫੀ ਮਾਹਿਰ ਆ ਜੀ। ਬਾਕੀ ਕਾਫੀ ਟਾਈਮ ਤੋਂ ਕਰ ਰਹੇ ਆ ਜੀ ਇਹ। ਸਾਡਾ ਤਾਂ ਪਹਿਲਾਂ ਵੀ ਯਕੀਨ ਬਣਿਆ ਵਾ ਜੀ, ਮੇਰੇ ਪਹਿਲਾਂ ਵੀ ਲੱਤ ਦਾ ਆਪਰੇਸ਼ਨ ਇਹਨਾਂ ਤੋਂ ਹੀ ਹੋਇਆ ਜੀ। ਹਾਂਜੀ।
ਡਾਕਟਰ ਸਾਹਿਬ ਦਾ ਕੀ ਨਾਮ ਹੈ?
ਸੰਗਮ ਗਰਗ ਜੀ।
ਹਸਪਤਾਲ ਦਾ ਇਹਨਾਂ ਦਾ ਨਾਮ?
ਜੀਵਿਆ ਜੀ, ਜੀਵਿਆ ਹਸਪਤਾਲ।
ਇਹਨਾਂ ਦੇ ਟਰੀਟਮੈਂਟ ਤੋਂ ਤੁਸੀਂ ਖੁਸ਼ ਹੋ?
ਹਾਂਜੀ ਹਾਂਜੀ, ਪੂਰੇ ਜੀ।